ਵੇਖੋ ਜੀ, ਗੁਰੂ ਰਾਮਦਾਸ ਦੀ ਨਗਰੀ ਹੈ। ਗੁਰੂ ਰਾਮਦਾਸ ਦੀ ਨਗਰੀ ਵਿੱਚ ਬਾਬਾ ਦੀਪ ਸਿੰਘ ਦਾ ਹੁਕਮ ਹੋਇਆ ਸੇਵਾ ਕਰਨ ਦਾ, ਸੇਵਾ ਦਾ ਮੌਕਾ ਮਿਲਿਆ ਉਹਨਾਂ ਦਾ, ਮੌਕੇ ਬਦੌਲਤ ਮੈਂ ਡਿਆ ਵਾਂ ਦਸ ਰੁਪਏ ਦਾ ਕੁਲਚਾ ਦੇਣ।
ਕਿਆ ਬਾਤ ਹੈ। ਤੇ ਕਿੰਨਾ ਟਾਈਮ ਹੋ ਗਿਆ ਦਿੰਦੇ?
ਇਹ ਜੀ ਕਮ ਸੇ ਕਮ ਸਾਹਿਬ ਜੀ ਮੈਨੂੰ ਇਸ ਵੇਲੇ ਛੱਬੀ ਕੁ ਸਾਲ ਹੋ ਗਏ ਆ। ਇਹ ਲਾਲ ਆਲੂ ਵਾਲੀ ਪੀਠੀ ਏ, ਇੱਕ ਨੰਬਰ ਦਾ ਆਲੂ ਹੁੰਦਾ ਜੀ। ਇਹ ਨਹੀਂ ਆਲੂ ਨਹੀਂ ਨਿਰੇ ਹੈਗੇ, ਇਹਦੇ ਵਿੱਚ ਮੇਥੀ, ਜਵੈਣ, ਜੀਰਾ, ਕਾਲੀ ਮਿਰਚ, ਅਨਾਰਦਾਨਾ, ਇਹ ਚੀਜ਼ਾਂ ਮਿਲਾ ਕੇ ਫਿਰ ਕੁਲਚਾ ਮੈਂ ਤਿਆਰ ਕਰਦਾ। ਇਹ ਮਾਰੇ ਪੂਰਾ ਸਾਥ ਸਵੇਰੇ ਪੰਜ ਵਜੇ ਤੋਂ ਲੈ ਕੇ ਸ਼ਾਮੀ ਚਾਰ ਵਜੇ ਤੱਕ ਸਾਥ ਹੀ ਸਾਥ ਹੈ ਔਰ ਜੀਵਨ ਸਾਥੀ ਹੈ। ਖਰਚਾ ਜੀ ਮੈਂ ਤੇ ਗੁਰੂ ਰਾਮਦਾਸ ਤੇ ਆਸ ਰੱਖੀ, ਬਸ ਉਹੀ ਤਾਰਨ ਡਿਆ, ਉਹੀ ਖਵਾਣ ਡਿਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਅੰਕਲ, ਅੰਕਲ ਕੀ ਗੱਲ, ਤਾਂ ਪੈਸੇ ਚੰਗੇ ਨਹੀਂ ਲੱਗਦੇ ਜੀ?
ਮਹਾਰਾਜ, ਸਾਰੇ ਦੁਨੀਆ ਨੂੰ ਚੰਗੇ ਲੱਗਦੇ ਆ, ਮੈਂ ਕੋਈ ਦੁਨੀਆ ਤੋਂ ਵੱਖਰਾ ਨਹੀਂ ਹੈਗਾ, ਮੈਨੂੰ ਵੀ ਬਹੁਤ ਚੰਗੇ ਲੱਗਦੇ ਆ।
ਤੇ ਦਸ ਰੁਪਏ ਦਾ ਕੁਲਚਾ ਵੇਚੀ ਜਾਂਦੇ ਹੋ ਮਹਿੰਗਾਈ ਦੇ ਵਿੱਚ।
ਹਾਂਜੀ। ਵੇਖੋ ਜੀ, ਗੁਰੂ ਰਾਮਦਾਸ ਦੀ ਨਗਰੀ ਹੈ। ਗੁਰੂ ਰਾਮਦਾਸ ਦੀ ਨਗਰੀ ਵਿੱਚ ਬਾਬਾ ਦੀਪ ਸਿੰਘ ਦਾ ਹੁਕਮ ਹੋਇਆ ਸੇਵਾ ਕਰਨ ਦਾ, ਸੇਵਾ ਦਾ ਮੌਕਾ ਮਿਲਿਆ ਉਹਨਾਂ ਦਾ, ਮੌਕੇ ਬਦੌਲਤ ਮੈਂ ਡਿਆ ਵਾਂ ਦਸ ਰੁਪਏ ਦਾ ਕੁਲਚਾ ਦੇਣ।
ਕਿਆ ਬਾਤ ਹੈ। ਤੇ ਕਿੰਨਾ ਟਾਈਮ ਹੋ ਗਿਆ ਦਿੰਦੇ?
ਇਹ ਜੀ ਕਮ ਸੇ ਕਮ ਸਾਹਿਬ ਜੀ ਮੈਨੂੰ ਇਸ ਵੇਲੇ ਛੱਬੀ ਕੁ ਸਾਲ ਹੋ ਗਏ ਆ।
ਛੱਬੀ ਸਾਲ, ਰੇਟ ਉਹੀ ਦਸ ਰੁਪਏ ਦਾ।
ਹਾਂ, ਪਹਿਲਾਂ ਆਂਦੇ ਸ਼ੁਰੂ ਤੋਂ ਮੈਂ ਲਾਇਆ ਸੀ ਪੰਜ ਰੁਪਏ ਦਾ, ਫਿਰ ਬਜਟ ਮੇਰਾ ਇੱਕ ਇੱਕ ਰੁਪਈਆ ਵਧਿਆ, ਛੇ ਦਾ, ਸੱਤ ਦਾ, ਅੱਠ ਦਾ, ਅੱਠ ਤੋਂ ਸਿੱਧਾ ਦਸ, ਵੀਹ, ਤੀਹ, ਤਿੰਨ ਪ੍ਰਾਈਜ਼ ਹੈ।
ਅੱਛਾ, ਦਸ ਰੁਪਏ ਕੁਲਚਾ ਕਿਵੇਂ ਤਿਆਰ ਕਰਦੇ ਹੋ, ਕੀ ਕੁਛ ਪਾਉਂਦੇ ਹੋ?
ਇਹ ਸਾਹਿਬ ਜੀ ਆ ਵੇਖ ਲਓ, ਤੁਹਾਡੇ ਸਾਹਮਣੇ ਮੈਂ ਪੇੜੇ ਕਰ ਰਿਹਾ ਵਾਂ ਔਰ ਇਹ ਮੇਰੀ ਪੀਠੀ ਹੈਗੀ ਜੇ, ਇਹ ਲਾਲ ਆਲੂ ਵਾਲੀ ਪੀਠੀ ਜੇ, ਇੱਕ ਨੰਬਰ ਦਾ ਆਲੂ ਹੁੰਦਾ ਜੀ। ਇਹਦੇ ਵਿੱਚ ਇਹ ਨਹੀਂ ਆਲੂ ਨਹੀਂ ਨਿਰੇ ਹੈਗੇ, ਇਹਦੇ ਵਿੱਚ ਮੇਥੀ, ਜਵੈਣ, ਜੀਰਾ, ਕਾਲੀ ਮਿਰਚ, ਅਨਾਰਦਾਨਾ, ਇਹ ਚੀਜ਼ਾਂ ਮਿਲਾ ਕੇ ਫਿਰ ਕੁਲਚਾ ਮੈਂ ਤਿਆਰ ਕਰਦਾ।
ਵਾਈਫ ਨੇ ਤੁਹਾਡੀ?
ਜੀ ਹਾਂਜੀ, ਮੇਰੇ ਘਰ ਦੇ ਦੇ ਨਾਲ।
ਕਿੰਨਾ ਕੁ ਸਾਥ ਦਿੱਤਾ?
ਇਹ ਮਾਰੇ ਪੂਰਾ ਸਾਥ ਸਵੇਰੇ ਪੰਜ ਵਜੇ ਤੋਂ ਲੈ ਕੇ ਸ਼ਾਮੀ ਚਾਰ ਵਜੇ ਤੱਕ ਸਾਥ ਹੀ ਸਾਥ ਹੈ ਔਰ ਜੀਵਨ ਸਾਥੀ ਹੈ।
ਜ਼ਿੰਦਗੀ ਕਿਵੇਂ ਨਿਕਲਦੀ ਹੈ?
ਜ਼ਿੰਦਗੀ ਵੇਖ ਲਓ ਜੀ, ਨਾਲ ਇੱਕ ਮੇਰਾ ਕਾਕਾ ਆ ਰਿਹਾ ਹੁਣੇ, ਗਿਆਰਾਂ ਕੋਈ ਨਾ ਉਹਨੇ ਆ ਜਾਣਾ, ਉਹਨੇ ਵੀ ਨਾਲ ਸਾਥ ਦੇਣਾ ਹੈ।
ਪਰਿਵਾਰ ਸਾਰਾ ਨਾਲ?
ਪਰਿਵਾਰ ਨਾਲ ਹੈ ਔਰ ਬਾਕੀ ਘਰ ਦੇ ਕੰਮ ਜਿਹੜੇ ਵੱਖਰੇ ਨੇ, ਉਹਨਾਂ ਨੇ ਵੱਖਰੀ ਡਿਊਟੀਆਂ।
ਅੰਕਲ, ਖਰਚਾ ਕਿਵੇਂ ਚੱਲਦਾ ਇੰਨਾ ਸਸਤਾ ਕੁਲਚਾ ਦੇ ਕੇ?
ਖਰਚਾ ਜੀ ਮੈਂ ਤੇ ਗੁਰੂ ਰਾਮਦਾਸ ਤੇ ਆਸ ਰੱਖੀ, ਬਸ ਉਹੀ ਤਾਰਨ ਡਿਆ, ਉਹੀ ਖਵਾਣ ਡਿਆ।
ਆਓਗੇ ਕੁਲਚੇ 'ਚ ਕੀ?
ਹਾਂਜੀ ਹਾਂਜੀ, ਆਹ ਦੇਖੋ ਲੱਗਾ ਜੀ ਮੈਂ ਭਰਨ, ਹਾਂ ਭਰ, ਆਹ ਵੇਖੋ ਆਲੂ ਵਾਲੀ ਪੀਠੀ ਭਰਨ ਦੇ ਨਾਲ।
ਅੰਕਲ, ਕਿੱਥੋਂ ਕਿੱਥੋਂ ਆ ਗਏ ਨੇ ਤੁਹਾਡੇ ਕੋਲ ਦਸ ਰੁਪਏ ਵਾਲਾ ਕੁਲਚਾ ਖਾਣ?
ਹਾਂਜੀ, ਮੈਂ ਤੇ ਸਾਹਿਬ ਜੀ ਤੁਹਾਨੂੰ ਕੀ ਦੱਸਾਂ, ਮੈਂ ਕੋਈ ਇਹਨਾਂ ਮਤਲਬ ਵੀ ਨਾ ਇੰਨੀ ਕੁ ਪ੍ਰਭਾਵ ਪਿਆ ਨਾ, ਇੰਨਾ ਕੁ ਲੋਕਾਂ ਦਾ ਮੈਨੂੰ ਸਾਥ ਮਿਲਿਆ, ਭੈਣਾਂ ਭਰਾਵਾਂ ਦਾ, ਮੈਂ ਕਹਿੰਦਾ ਵਾਂ ਪੁੱਛੋ ਕੋਈ ਨਾ ਕਿਹੜੀ ਕਿਹੜੀ ਜਗ੍ਹਾ ਤੋਂ। ਮੈਂ ਆਪ ਹੈਰਾਨ ਹੁੰਦਾ ਵੀ ਕਿਵੇਂ ਉਹਨਾਂ ਨੇ ਸੁਣ ਕੇ ਮੇਰੇ ਕੋਲ ਆਉਂਦੇ ਪਏ ਨੇ ਮੇਰੇ ਭੈਣ ਭਰਾ। ਬੜਾ ਮਨ ਖੁਸ਼ ਹੁੰਦਾ, ਬੜਾ ਦਿਲ ਖੁਸ਼ ਹੁੰਦਾ ਜੀ ਵੀ ਮੇਰੇ ਐਡੀ ਦੂਰੋਂ ਚੱਲ ਕੇ ਮੇਰੇ ਕੁਲਚੇ ਨੂੰ ਖਾਣ ਆਉਂਦੇ ਆ। ਪਰਮਾਤਮਾ ਇਸ ਤਰ੍ਹਾਂ ਹੀ ਭਰਿਆ ਭੰਡਾਰ ਰੱਖੇ ਤੇ ਕਾਰੋਬਾਰ ਮੇਰਾ ਚਲਾਉਂਦਾ ਰਹੇ, ਮੈਂ ਲੋਕਾਂ ਦੀ ਸੇਵਾ ਕਰਦਾ ਰਵਾਂ, ਮੈਂ ਖਵਾਉਂਦਾ ਰਵਾਂ।
ਕਿੰਨਵੇਂ ਪੀੜ੍ਹੀ ਕੰਮ ਕਰਦੇ?
ਹਾਂਜੀ, ਇਹ ਮੈਂ ਪਹਿਲੀ ਪੀੜ੍ਹੀ ਹੈ ਜੀ ਮੇਰੀ।
ਕਿੰਨਵੀਂ ਪੀੜ੍ਹੀ?
ਮੈਂ ਪਹਿਲੇ ਟੇ- ਟੇਲਰ ਦਾ ਕੰਮ ਕਰਦਾ ਸੀ। ਟੇਲਰ ਦੇ ਕੰਮ ਤੋਂ ਬਾਅਦ ਮੈਂ ਇਹ ਕੰਮ ਫਿਰ ਸਿੱਖਿਆ ਹਲਵਾਈਆਂ ਕੋਲੋਂ, ਸਿੱਖ ਸੁੱਖ ਕੇ ਫਿਰ ਮੈਂ ਇਹ ਕੰਮ ਨਾਲ ਚੁੱਕਿਆ ਕੀਤਾ ਜੀ।
ਹੋ ਗਿਆ ਜੀ ਕੁਲਚਾ ਤਿਆਰ?
ਹਾਂਜੀ ਹਾਂਜੀ, ਇਹ ਕੁਲਚਾ ਤਿਆਰ ਹੋ ਗਿਆ। ਇਹ ਬੱਚੇ ਸਕੂਲਾਂ ਦੇ ਆਉਂਦੇ ਆ, ਵਿਚਾਰੇ ਖਾਂਦੇ ਆ, ਇਹਨਾਂ ਦਾ ਮਨ ਖੁਸ਼ ਹੁੰਦਾ। ਵੇਖੋ ਜੀ, ਦਸ ਰੁਪਏ ਘਰ ਦੇ ਮਾਂ ਪਿਓ ਦਿੰਦੇ ਛੋਟੇ ਛੋਟੇ ਬੱਚਿਆਂ ਨੂੰ, ਤੇ ਮੈਂ ਉਹਨਾਂ ਨੂੰ ਤਰਸਣ ਨਹੀਂ ਦਿੰਦਾ, ਮੈਂ ਉਹਨਾਂ ਨੂੰ ਕੁਲਚਾ ਖਵਾ ਕੇ ਭੇਜਣਾ ਵਾ। ਵੱਡੇ ਕਸਟਮਰ ਹੈ, ਉਹਨਾਂ ਨੂੰ ਮੈਂ ਕਹਿੰਦਾ ਦਸ ਦਸ ਵਾਲੇ ਦੋ ਖਾਓ, ਉੱਤੇ ਮੱਖਣ ਲਾ ਕੇ ਦੇਵਾਂਗਾ, ਬਿਠਾ ਕੇ ਖਵਾਵਾਂਗਾ, ਔਰ ਤੀਹ ਵਾਲਾ ਖਾਓ, ਕਿਉਂਕਿ ਅੱਜ ਦੇ ਮਹਿੰਗਾਈ ਦੇ ਹਿਸਾਬ ਨਾਲ ਤੁਸੀਂ ਸੋਚੋ ਕਿ ਰੈਂਟ ਤੇ ਮੇਰੀ ਦੁਕਾਨ ਹੈ, ਰੈਂਟ ਤੇ ਦੁਕਾਨ ਤੇ ਫਿਰ ਵਾਰਾ ਨਹੀਂ ਖਾਂਦਾ, ਜੂਠੇ ਭਾਂਡੇ ਵੀ ਮਾਂਜਨੇ ਆ, ਇਸ ਪੂਰਾ ਸੇਵਾ ਕਰਨੀ ਹੈ, ਤੇ ਇੱਕ ਦਸ ਰੁਪਏ ਤੋਂ ਵੀਹ ਰੁਪਏ ਤੋਂ ਕੋਈ ਜ਼ਿਆਦਾ ਵੀਹ ਰੁਪਏ ਨਹੀਂ, ਬਾਹਰ ਸ਼ਹਿਰ ਦੇ ਵਿੱਚ ਪੰਜਾਹ ਪੰਜਾਹ ਰੁਪਏ ਦਾ ਕੁਲਚਾ ਹੋ ਗਿਆ, ਤੇ ਮੈਂ ਤੇ ਬਸ ਇੱਕ ਦਸ, ਵੀਹ ਤੇ ਤੀਹ ਕੀਤੇ ਆ, ਕੋਈ ਜ਼ਿਆਦਾ ਨਹੀਂ ਕੀਤੇ। ਔਰ ਲੋਕੀ ਵੀ ਕਹਿੰਦੇ ਵੀ ਠੀਕ ਹੈ, ਇਸ ਤੋਂ ਜ਼ਿਆਦਾ ਬਰਡੇ ਕੀ ਕਰ ਸਕਦਾ ਬੰਦਾ। ਇੰਨਾ ਮਾਣ ਮਾਣ ਸਨਮਾਨ ਦਿੰਦਾ ਵਾ ਭੈਣਾਂ ਭਰਾਵਾਂ ਨੂੰ, ਬੱਚਿਆਂ ਨੂੰ।
ਗੁਰੂ ਨਗਰੀ 'ਚ ਬੈਠੇ ਹੋ ਅੰਕਲ।
ਜੀ, ਗੁਰੂਆਂ ਦੀ ਨਗਰੀ ਵਿੱਚ ਮੈਂ ਜੀ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਹਾਂ, ਉਹੀ ਸਾਨੂੰ ਖਵਾ ਰਿਹਾ ਤੇ ਉਹੀ ਸਾਨੂੰ ਤਾਰ ਰਿਹਾ।
ਕਹਿੰਦੇ ਬਾਬਾ ਦੀਪ ਸਿੰਘ ਨੂੰ ਬਹੁਤ ਮੰਨਦੇ ਆ।
ਹਾਂਜੀ ਹਾਂਜੀ, ਬਾਬਾ ਦੀਪ ਸਿੰਘ ਦੇ ਮੇਰੇ ਜੀ ਹਿਰਦੇ ਵਿੱਚ ਨੇ, ਉਹਦਾ ਤਨ ਮਨ ਮੇਰੇ ਨਾਲ ਹੈ, ਉਹਨਾਂ ਦਾ ਮੈਨੂੰ ਸਹਿਯੋਗ, ਉਹਨਾਂ ਦਾ ਮੈਨੂੰ ਆਸ਼ੀਰਵਾਦ ਹੈ, ਉਹਨਾਂ ਦਾ ਉਹਨਾਂ ਦਾ ਵੀ ਆਸ਼ੀਰਵਾਦ ਦੇ ਨਾਲ।
ਵੈਸੇ ਕਮੀ ਆਈ ਜੀ ਇੰਨਾ ਸਸਤਾ ਕੁਲਚਾ
ਮੈਂ ਕਹਿੰਦਾ ਉਹਨਾਂ ਨੇ ਭੰਡਾਰੇ, ਇਹੋ ਹੀ ਗੱਲ ਹੈ, ਉਹਨਾਂ ਨੇ ਭੰਡਾਰੇ ਭਰੇ ਆ, ਭੰਡਾਰੇ ਭਰੇ, ਕੋਈ ਕਮੀ ਨਹੀਂ ਕਿਸੇ ਗੱਲ ਦੀ, ਕਿਸੇ ਗੱਲ ਦੀ ਕਮੀ ਨਹੀਂ। ਸੌਦਾ ਉਧਾਰ ਨਹੀਂ ਆਣਾ, ਸੌਦਾ ਨਗਦ ਲੈ ਕੇ ਆਉਂਦੇ ਆ, ਕੋਈ ਉਧਾਰ ਵਾਲਾ ਕੰਮ ਨਹੀਂ ਹੈਗਾ। ਜੇ ਬਾਬਾ ਦੀਪ ਸਿੰਘ ਦਿੰਦਾ ਤਾਂ ਮੈਂ ਦੇ ਰਿਹਾ ਵਾਂ, ਇਸ ਤੋਂ ਵੱਡੀ ਕੋਈ ਕਹਿਣ ਵਾਲੀ ਗੱਲ ਹੀ ਨਹੀਂ ਹੈਗੀ ਆਪਣੇ ਅੰਮ੍ਰਿਤਸਰ ਦੇ ਵਿੱਚ ਫਿਰ।
ਵੈਸੇ ਪਰਿਵਾਰ
ਹਾਂਜੀ।
ਵੈਸੇ ਪਰਿਵਾਰ ਨੇ ਨਹੀਂ ਕਦੀ ਕਿਹਾ ਕਿ ਆਪਾਂ ਕੁਲਚਾ ਮਹਿੰਗਾ ਕਰ ਦਈਏ?
ਹਾਂ, ਪਰਿਵਾਰ ਤੇ ਕਹਿੰਦਾ, ਮੈਂ ਤਾਂ ਵੀ ਜਿੰਨਾ ਚਿਰ ਮੈਂ ਜੀਣਾ ਨਾ, ਜਿੰਨੀ ਮੇਰੀ ਹੈਸੀਅਤ ਹੈ ਮੈਂ ਖਵਾ ਰਿਹਾ ਵਾਂ, ਜਿੰਨਾ ਚਿਰ ਮੇਰੇ ਤੇ ਨਹੀਂ ਹੋਏਗਾ ਤੇ ਫਿਰ ਮੈਂ ਕਹਾਂਗਾ ਠੀਕ ਹੈ ਵੀ ਮੇਰੇ ਹੱਥੋਂ ਖੜੇ ਹੋਏ ਆ, ਹਲੇ ਮੈਨੂੰ ਬਾਬਾ ਦੀਪ ਸਿੰਘ ਦੇ ਰਿਹਾ, ਗੁਰੂ ਰਾਮਦਾਸ ਦੇ ਰਿਹਾ, ਮੈਂ ਖਵਾ ਰਿਹਾ ਵਾਂ।
ਗੁਰੂ ਰਾਮਦਾਸ ਏਦਾਂ ਹੀ ਕਿਰਪਾ ਕਰਦੇ ਆ।
ਕਿਰਪਾ ਕਰੀ ਰੱਖੇ ਬਸ, ਉਹਦੀ ਉਹਦਾ ਮੈਨੂੰ ਆਸ਼ੀਰਵਾਦ ਮਿਲਣਾ ਚਾਹੀਦਾ, ਉਹਨਾਂ ਦਾ ਮੇਰੇ ਸਿਰ ਤੇ ਹੱਥ ਹੋਵੇ ਬਸ।
ਵਾਹਿਗੁਰੂ। ਤੇ ਅੰਕਲ, ਕਿੰਨੇ ਕੁਲਚੇ ਬਣਾਏ? ਸਾਰੇ ਦਸ ਦਸ?
ਜੀ, ਇਹ ਸਾਰੇ ਦਸ ਦਸ ਪ੍ਰਾਈਜ਼ ਹੈ। ਇਹ ਇੱਕ ਵੀਹ ਦਾ ਮੈਂ ਬਣਾ ਕੇ ਦਿਖਾ ਰਿਹਾ ਤੁਹਾਨੂੰ ਕਿ ਵੀਹ ਦਾ ਵੀ ਹੈਗਾ। ਇਹ ਵੀ ਇਹ ਨਹੀਂ ਕਿਸੇ ਨੂੰ ਕਹਿਣਾ ਵੀ ਮੈਂ ਦਸ ਦਾ ਵੀ ਉਹ ਤੇਰਾ, ਵੀਹ ਦਾ ਵੀ ਉਹ ਤੇਰਾ, ਤੀਹ ਦਾ। ਇਹਦਾ ਬਜਟ ਛੋਟਾ ਛੋਟਾ ਛੋਟਾ, ਇਹ ਇਸ ਤੋਂ ਵੱਡਾ, ਉਸ ਤੋਂ ਵੱਡਾ।
ਲੇਕਿਨ ਵੈਸੇ ਜਿਹੜਾ ਦਸ ਵਾਲਾ ਕੁਲਚਾ, ਵੀਹ ਵਾਲਾ, ਤੀਹ ਵਾਲਾ ਕੁਲਚਾ, ਸਮਾਨ ਉਹਦੇ ਵਿੱਚ?
ਹਾਂਜੀ ਹਾਂਜੀ, ਸਮਾਨ ਸਭ ਹੀ ਉਹੀ ਪਏਗਾ, ਸਮਾਨ ਕੋਈ ਫਰਕ ਨਹੀਂ ਪਏਗਾ। ਜਿਹੜਾ ਦਸ ਰੁਪਏ ਦਾ ਕੁਲਚਾ, ਉਹਦੇ ਵਿੱਚ ਵੀ ਉਹ ਸਮਾਨ ਬਣਾ, ਵੀਹ ਵਾਲੇ ਚ ਵੀ ਉਹ ਬਣਾ, ਤੀਹ ਵਾਲੇ ਚ ਵੀ। ਕਸਟਮਰ ਆਪਣਾ ਕੋਈ ਪਨੀਰ ਲੈ ਕੇ ਆਵੇ, ਵੀਹ ਦਾ, ਤੀਹ ਦਾ, ਚਾਲੀ ਦਾ ਕੁਲਚਾ, ਉਹ ਮੈਂ ਉਹਨੂੰ ਲਾ ਕੇ ਦਵਾਂਗਾ, ਉਹਨੂੰ ਨਾਰਾਜ਼ ਨਹੀਂ ਕਰਾਂਗਾ, ਉਹਨੂੰ ਖੁਸ਼ ਕਰਕੇ ਭੇਜਾਂਗੇ ਉਹਨੂੰ। ਉਹ ਘਰੋਂ ਕੋਈ ਲੈ ਆਉਂਦੇ ਆ।
ਜ਼ਿਆਦਾ ਮਟੀਰੀਅਲ ਪੈਂਦਾ।
ਆ ਜਿਹੜਾ ਵੀਹ ਵਾਲੇ ਇਸ ਚ ਮਟੀਰੀਅਲ ਜ਼ਿਆਦਾ ਪੈਂਦਾ, ਦਸ ਵਾਲਾ ਫਿਰ ਜਿੰਨੀ ਕੁ ਮੇਰੀ ਹੈਸੀਅਤ ਹੈ, ਜਿੰਨਾ ਕੁ ਮੇਰਾ ਹੈਗਾ ਵੀ ਮੈਂ ਫਿਰ ਵੀ ਕਮੀ ਨਹੀਂ ਰਹਿੰਦਾ। ਹੁਣ ਤੁਹਾਡੇ ਸਾਹਮਣੇ ਦੇਖੋ, ਮੈਂ ਕੁਲਚੇ ਲਾਵਾਂਗਾ, ਤੁਸੀਂ ਵੇਖਿਓ ਵੀ ਦਸ ਰੁਪਏ ਦਾ ਕੀ ਕੁਲਚਾ ਦੇ ਰਿਹਾ।
ਕਹਿੰਦੇ ਬੱਚੇ ਜਿਹੜੇ ਵੀ ਆਉਂਦੇ ਖੁਸ਼ ਕਰ ਦਿੰਦੇ।
ਹਾਂਜੀ, ਖੁਸ਼ ਕਰਿਆ, ਬੱਚਿਆਂ ਨੂੰ ਪੁੱਛੋ, ਖੁਸ਼ ਕਰਦੇ।
ਸਕੂਲਾਂ ਦੇ ਬੱਚੇ ਹੁਣ ਇਹਨਾਂ ਸਾਢੇ ਗਿਆਰਾਂ ਵਜੇ ਛੁੱਟੀ ਹੋਣੀ ਸਾਹਿਬ ਜੀ, ਤੇ ਸਾਢੇ ਗਿਆਰਾਂ ਵਜੇ ਫਿਰ ਰੌਣਕਾਂ ਲੱਗਣੀਆਂ।
ਦੇਸੀ ਘਿਓ ਲਗਾ?
ਨਹੀਂ, ਡਾਲਡਾ ਘਿਓ ਜੀ। ਮੈਂ ਵੇਖੋ ਝੂਠ ਨਹੀਂ ਬੋਲਦਾ, ਮੈਂ ਜੋ ਕਹਿੰਦਾ ਮੈਂ ਸੱਚ ਕਹਿੰਦਾ ਵਾਂ। ਮੇਰੇ ਕੋਲ ਉਹੀ ਸ- ਝੂਠ ਵਾਲਾ ਕੰਮ ਨਹੀਂ ਹੈਗਾ ਵੀ ਇਹ ਕਰ ਦਾਂਗਾ ਮੈਂ, ਉਹ ਕਰਦਾ। ਮੈਂ ਡਾਲਡਾ ਘਿਓ ਲਗਾਉਣਾ, ਜਿੰਨੀ ਕੁ ਮੇਰੀ ਹੈਸੀਅਤ ਹੈ ਡਾਲਡਾ ਘਿਓ ਲਗਾਉਣਾ ਵਾ। ਔਰ ਜਿਹੜਾ ਮੱਖਣ ਹੈ ਜਿਹੜਾ, ਉਹ ਨਿਡਲ ਲੈਟਰ ਮੱਖਣ ਹੁੰਦਾ ਹੈ, ਉਹ ਵੀਹ ਰੁਪਏ ਜਾਂ ਤੀਹ ਰੁਪਏ ਲਾਣਾ। ਜੇ ਕਸਟਮਰ ਆਪਣਾ ਘਿਓ ਲੈਵੇ, ਆਪਣਾ ਮੱਖਣ ਲੈਵੇ, ਤੇ ਉਹ ਕੋਈ ਗੱਲ ਨਹੀਂ, ਮੈਂ ਉਹਨੂੰ ਲਾ ਕੇ ਦੇਣਾ। ਬਾਕੀ ਆ ਵੇਖੋ, ਆਹ ਜੀ, ਆ ਦੇਖੋ ਸਾਹਿਬ ਜੀ, ਖੜੇ ਮਸਾਲੇ ਆ ਆ ਜਿਹੜੇ ਮੈਂ ਪਾ ਰਿਹਾ ਵਾਂ ਕੁਲਚੇ ਦੇ ਉੱਪਰ।
ਮਸਾਲੇ?
ਇਹ ਇਹ ਮਸਾਲੇ ਵਿੱਚ ਅਨਾਰਦਾਨਾ, ਕਾਲੀ ਮਿਰਚ, ਜੀਰਾ, ਜਵੈਣ ਤੇ ਮੇਥੀ। ਇਹ ਕਾਲੀ ਮਿਰਚ, ਜੀਰਾ, ਜਵੈਣ, ਮੇਥੀ, ਜੀਰਾ, ਅਨਾਰਦਾਨਾ। ਨਹੀਂ, ਸਾਰੇ ਪੀਸੇ ਖੜੇ ਮਸਾਲੇ ਨੇ। ਕੋਈ ਦਸ ਰੁਪਏ ਦਾ ਕੁਲਚਾ ਇਸ ਤਰ੍ਹਾਂ ਦੇ ਹੀ ਨਹੀਂ ਸਕਦਾ, ਅੱਜ ਕੱਲ੍ਹ ਨਹੀਂ ਦੇਗਾ ਕੋਈ। ਉੱਠਿਆ ਹੀ ਕੋਈ ਨਹੀਂ ਗਾ ਇੱਥੇ ਮਾਈ ਦਾ ਲਾਲ ਕੋਈ।
ਅੱਛਾ।
<laughs> ਕੋਈ ਉੱਠਿਆ ਹੀ ਨਹੀਂਗਾ।
ਅੰਮ੍ਰਿਤਸਰ ਚ ਕੋਈ ਨਹੀਂ ਦਸ ਰੁਪਏ ਵਾਲਾ।
ਹਾਂਜੀ ਹਾਂਜੀ
ਤੁਹਾਡੀ ਦੁਕਾਨ ਦਾ
ਹਾਂਜੀ ਯਾਰ।
ਇਹ ਚੱਲਿਆ ਜੀ ਗੁਫਾ ਦੇ ਅੰਦਰ।
ਹਾਂਜੀ, ਇਹ ਚੱਲਿਆ ਜੀ, ਇਹ ਤੰਦੂਰ ਦੇ ਵਿੱਚ ਲੱਗਣੇ ਜਾ ਰਿਹਾ। ਆ ਵੀਹ ਰੁਪਏ ਵਾਲਾ ਕੁਲਚਾ ਜੀ। ਆ ਮੇਰੀ ਪੋਤਰੀ ਏ, ਮੇਰਾ ਪੁੱਤਰ ਏ, ਨਾਲ ਇਹਨਾਂ ਦੀ ਫੋਟੋ ਲਵੋ। <laughs> ਇਹਨਾਂ ਦੀ ਫੋਟੋ ਆਣੀ ਚਾਹੀਦੀ ਨਾਲ। ਹੈਲੋ ਨਾਇਰਾ, ਕੁਲਚਾ ਖਾਣਾ ਹੈ?
ਵੈਸੇ ਸਰ, ਤੁਸੀਂ ਸੋਚਿਆ ਕਿਵੇਂ ਦਸ ਰੁਪਏ ਦਾ ਕੁਲਚਾ ਦਈਏ?
ਦੇਖੋ ਜੀ, ਗਰੀਬੀ ਹਾਲਤ ਹੈ, ਗਰੀਬੀ ਹਾਲਤ ਚੋਂ ਮੈਂ ਨਿਕਲਿਆ ਵਾਂ। ਮੈਨੂੰ ਪਤਾ ਜਿਸ ਤਰ੍ਹਾਂ ਮੈਂ ਨਿਕਲਿਆ ਗਰੀਬੀ ਹਾਲਤ ਵਿੱਚੋਂ, ਔਰ ਮੇਰਾ ਮਨ ਉਹ ਰਾਹ ਨਹੀਂ ਦਿੰਦਾ ਵੀ ਕਿਸੇ ਨੂੰ ਮੈਂ ਲੁੱਟਾਂ, ਕਿਉਂਕਿ ਮੈਂ ਗਰੀਬੀ ਰੇਖਾ 'ਚ ਨਿਕਲਿਆ, ਮੈਂ ਵੀ ਗਰੀਬੀ ਰੇਖਾ ਦੇ ਵਿੱਚ ਮੈਂ ਲੋਕਾਂ ਦੀ ਸੇਵਾ ਹੀ ਕਰਨੀ ਹੈ। ਮੇਰਾ ਮਨ ਨਹੀਂ ਕਰਦਾ ਕੋਈ ਮੈਂ ਜੀ ਅੱਜ ਹੁਣ ਮੈਂ ਤੀਹਾਂ ਦੇ ਕੁਲਚਾ ਦਵਾਂ, ਚਾਲੀਆਂ ਦੇ ਦਵਾਂ, ਮੇਰਾ ਉਹ ਮਨ ਨਹੀਂ ਆ। ਮੈਂ ਦਸ ਦਾ ਪ੍ਰਾਈਸ ਰੱਖਿਆ, ਦਸ ਛੋਟੇ ਬੱਚੇ ਨੂੰ ਮੈਂ ਦਵਾਂਗਾ, ਉਹ ਨਾ ਨਹੀਂ ਕਰਾਂਗਾ। ਛੋਟੇ ਬੱਚਿਆਂ ਨੂੰ ਦਸ ਰੁਪਏ ਦਾ ਹੀ ਕੁਲਚਾ ਖਵਾਵਾਂਗਾ, ਔਰ ਵੱਡਾ ਕਸਟਮਰ ਉਹਨੂੰ ਕਹਿੰਦਾ ਵੀ ਦੋ ਕੁਲਚੇ ਦਸ ਦਸ ਵਾਲੇ ਅੰਦਰ ਬਹਿ ਕੇ ਖਾਓ, ਨਾਲ ਮੱਖਣ ਲਾ ਕੇ ਦਵਾਂਗਾ, ਕਿਉਂਕਿ ਜਿੰਨੀ ਮੇਰੀ ਹੈਸੀਅਤ ਹੈ ਮੈਂ ਨਾ ਨਹੀਂ ਕਰਾਂਗਾ।
ਦਸ ਰੁਪਏ ਚ ਬਚ ਜਾਂਦਾ ਹੈ।
ਹਾਂਜੀ, ਦਸ ਰੁਪਏ ਜੋ ਗੁਰੂ ਰਾਮਦਾਸ ਬਸ ਕਰ ਰਿਹਾ, ਕਹਿੰਦੇ ਨਾ ਬੂੰਦ ਬੂੰਦ ਨਾਲ ਦਰਿਆ ਭਰਦਾ ਹੈ। ਜੇ ਉਹ ਮੈਨੂੰ ਥੋੜਾ ਥੋੜਾ ਦੇ ਰਿਹਾ, ਮੇਰਾ ਆਪ ਢਿੱਡ ਭਰਦਾ ਹੈ।
ਗਰੀਬੀ ਵੇਖ।
ਗਰੀਬੀ ਦੇ ਅਸੀਂ ਇੱਕ ਕਿਰਾਏ ਤੇ ਹੈਗੇ ਆ, ਕੁਛ ਨਹੀਂ ਦੁਨੀਆ ਤੋਂ ਲੈ ਜਾਣਾ।
ਵੈਸੇ ਇਹ ਜਿਹੜੀ ਦੁਕਾਨ ਅਸੀਂ ਦੇਖ ਰਹੇ ਸਾਰੀ ਕਿਰਾਏ?
ਹਾਂਜੀ, ਇਹ ਇਹ ਹਾਂਜੀ, ਇਹ ਰੈਂਟ ਤੇ ਦੁਕਾਨ ਹੈ ਸਾਹਿਬ ਜੀ।
ਅੱਛਾ।
ਇਹ ਰੈਂਟ ਦੀ ਦੁਕਾਨ ਮੇਰੀ ਆਪਣੀ ਨਹੀਂ, ਕਿਰਾਇਆ ਦੇ ਰਿਹਾ ਇਹਦਾ ਮੈਂ।
ਰੈਂਟ ਕਿੰਨੀ ਕਰਦਾ?
ਰੈਂਟ ਸਾਹਿਬ ਜੀ ਬਸ ਉਹ ਤੁਹਾਨੂੰ ਦੱਸਿਆ ਨਾ ਮੈਂ, ਮੈਨੂੰ ਪਰਮਾਤਮਾ ਦੇਈ ਜਾ ਰਿਹਾ, ਮੈਂ ਖਵਾਈ ਜਾ ਰਿਹਾ।
ਇਹ ਭਾਜੀ, ਕੁਲਚੇ ਕਿੰਨੀ ਦੇਰ ਚ ਬਣ?
ਇਹ ਬਸ ਵੱਧ ਤੋਂ ਵੱਧ ਤਿੰਨ ਮਿੰਟ ਪਹਿਲਾਂ ਪਹਿਲਾਂ, ਮਤਲਬ ਦੋ ਤਿੰਨ ਮਿੰਟ ਲਗਾਓ।
ਦੁਪਹਿਰੀ ਮੂਵੀ ਬਣਾਉਣ ਤੇ ਬੜੇ ਬੱਚੇ ਬੱਚੇ ਖੁਦ ਗੱਲਾਂ ਕਰਦੇ ਨੇ।
ਉਹ ਬੱਚੇ ਬੱਚੇ ਆ।
ਗੁਰੂ ਨਗਰੀ ਦੇ ਵਿੱਚ ਸੇਵਾ ਹੀ ਕਰਦੇ ਪਏ ਹੋ।
ਜੀ ਹਾਂਜੀ।
ਗਰਮੀ ਨਹੀਂ ਲੱਗਦੀ? ਪਸੀਨਾ ਵੀ ਦੇਖਿਆ।
ਵੇਖੋ ਜੀ, ਮੈਂ ਤੇ ਉਹੀ ਕਹਿ ਰਿਹਾ ਜੀ, ਗਰਮੀ ਦੇ ਵਿੱਚ ਹੁਣ ਤੇ ਏਸੀ ਤੇ ਮੈਂ ਲਾਣੋ ਰਿਹਾ ਤੰਦੂਰ ਦੇ ਜੀ। ਤੁਸੀਂ ਦੇਖੋ, ਗਰਮੀ ਵਿੱਚ ਗਰਮੀ, ਸਰਦੀ ਵਿੱਚ ਸਰਦੀ ਜੀ। ਫਿਰ ਵੀ ਹਾਂਜੀ ਹਾਂਜੀ, ਜਿਹੜੀ ਮੈਂ ਡਿਊਟੀ ਦੇਣੀ ਹੈ ਬੱਚਿਆਂ ਵਾਸਤੇ, ਉਹ ਮੈਂ ਦੇ ਰਿਹਾ ਵਾਂ।
ਬਣ ਗਏ ਜੀ ਕੁਲਚੇ ਆਪਣੇ? ਕਿਆ ਬਾਤ।
ਕਸਟਮਰ ਵਾਸਤੇ ਡਿਊਟੀ ਦੇਣਾ, ਭੈਣਾਂ ਭਰਾਵਾਂ ਵਾਸਤੇ ਡਿਊਟੀ ਦੇ ਰਿਹਾ।
ਸਿਰਫ ਖਰਚਾ ਹੀ ਕੱਢ ਰਹੇ ਹੋ ਜੋ
ਜੀ ਜੀ ਹਾਂਜੀ ਹਾਂਜੀ, ਤੁਸੀਂ ਵੇਖ ਲਓ ਹਾਲਤ ਸਾਰੀ।
ਪਸੀਨਾ ਵੀ ਆ ਗਿਆ ਹੋਇਆ।
ਹਾਂਜੀ ਹਾਂਜੀ, ਕਿਉਂਕਿ ਤੰਦੂਰ ਦੇ ਵਿੱਚ ਮੂੰਹ ਦੇਣਾ ਕਿਸੇ ਮਾਈ ਦੇ ਲਾਲ ਨੇ ਦੇਣਾ ਤੇ ਜਿਹਨੇ ਕਰਨਾ ਕੰਮ ਉਹਨੇ ਕਰਨਾ, ਉਹ ਦਸ ਰੁਪਏ ਦੇ ਵਿੱਚ।
ਬਹੁਤ ਵਧੀਆ ਸੇਵਾ ਲੱਗੀ ਅੰਕਲ ਜੀ ਤੁਹਾਡੀ।
ਜੀ ਹਾਂਜੀ ਸਾਹਿਬ ਜੀ, ਇਹ ਵੀਹ ਰੁਪਏ ਦਾ ਪ੍ਰਾਈਜ਼ ਹੈ ਸਾਹਿਬ ਜੀ।
ਇਹ ਜਿਹੜਾ ਇਹ ਵੀ ਬਹੁਤ ਵੱਡਾ ਕੁਲਚਾ ਹੈ।
ਜੀ ਹਾਂਜੀ ਹਾਂਜੀ, ਇਹ ਦਸ ਰੁਪਏ ਦਾ ਪ੍ਰਾਈਜ਼ ਹੈ।
ਅੱਛਾ, ਇਹ ਜਿਹੜਾ ਦਸ ਰੁਪਏ ਦਾ,
ਇਹ ਦਸ ਰੁਪਏ ਦਾ ਪ੍ਰਾਈਜ਼ ਹੈ।
ਬਹੁਤ ਵੱਡਾ ਕੁਲਚਾ ਅੰਕਲ ਜੀ।
ਅਹ ਸਾਹਿਬ ਜੀ, ਇਹ ਵੇਖੋ, ਤੁਹਾਡੇ ਸਾਹਮਣੇ ਮੈਂ ਕੋਈ ਝੂਠ ਨਹੀਂ ਬੋਲਿਆ ਔਰ ਮੈਂ ਦੇ ਰਿਹਾ ਵਾਂ, ਤੁਹਾਡੇ ਸਾਹਮਣੇ ਲਗਾ ਰਿਹਾ। ਇਹ ਵੀ ਹੁਣ ਤੁਸੀਂ ਆਏ ਹੋ ਤੇ ਮੈਂ ਤਾਂ ਲਗਾ ਰਿਹਾ। ਮੇਰੇ ਕੋਲ ਜਦੋਂ ਮਰਜ਼ੀ ਆਓ ਤੁਸੀਂ, ਇਹ ਇਹ ਦਸ ਰੁਪਏ ਦੇ ਮਿਲਦਾ ਜੀ।
ਅੰਕਲ, ਕਿਤੇ ਇਹ ਨਾ ਹੋਵੇ ਹੁਣ ਭਾਈ ਸਾਨੂੰ ਕੁਝ ਹੋਰ ਦਿਖਾ।
ਨਹੀਂ ਨਹੀਂ ਸਾਹਿਬ ਜੀ, ਇਹ ਵੇਖੋ ਤੁਹਾਡੇ ਸਾਹਮਣੇ ਵੇਖੋ, ਇਹ ਮਿਣ ਕੇ ਤੇ ਲਾਈ ਦੇਣੀ, ਹੱਥ ਦੀ ਹੈਗੀ ਏ। ਜਿੰਨਾ ਅਸੀਂ ਛੰਡ ਕੇ ਲਾ ਦਾਂਗੇ ਓਨਾ ਛੰਡ ਕੇ ਲਾ ਦੇਣਾ। ਕਸਟਮਰ ਕਹਿੰਦਾ ਛੰਡ ਕੇ ਲਾਓ, ਅਸੀਂ ਛੰਡ ਕੇ ਲਾ ਦੇਣਾ। ਕਸਟਮਰ ਕਹਿੰਦਾ ਸਾਨੂੰ ਮੋਟੇ ਲਾਓ, ਫਿਰ ਉਸੇ ਹਿਸਾਬ ਨਾਲ ਚੱਲਣਾ। ਬਜ਼ੁਰਗ ਬੰਦੇ ਜਿਹੜੇ ਹੁੰਦੇ ਆਂਦੇ ਆ, ਉਹ ਫਿਰ ਛੰਡ ਕੇ ਨਹੀਂ ਨਾ ਖਾਂਦੇ।
ਵੈਸੇ ਖਾਣ ਕਿੱਥੋਂ ਕਿੱਥੋਂ ਆ ਗਏ ਅੱਜ ਕੱਲ੍ਹ ਵੈਸੇ?
ਕਸਟਮਰ ਦੀ ਅੱਜ ਇਹ ਸਾਹਿਬ ਜੀ ਘੱਟੋ ਘੱਟ ਵੀ ਨਾ ਮੈਂ ਤੁਹਾਨੂੰ ਦੱਸਾਂ, ਵੇਰਕਿਓਂ, ਮਜੀਠਿਓਂ, ਰਾਜਸਥਾਨਸੀਓਂ, ਪਤਾ ਨਹੀਂ ਕਿਹੜੀ ਕਿਹੜੀ ਜਗ੍ਹਾ, ਸ਼ਹੀਦਾਂ ਵਾਲਿਓ, ਇਸ ਤੋਂ ਦੂਰ ਦੂਰੋਂ ਆਏ ਨੇ ਖਾਣਾ, ਬੜੀ ਬੜੀ ਦੂਰੋਂ ਆਏ।
ਇਹ ਪਲੇਟ 'ਚ ਪਾ ਕੇ ਦਿਖਾਓਗੇ ਕੀ?
ਹਾਂਜੀ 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 ਹਾਂਜੀ, ਹੋਰ ਸਾਹਿਬ ਜੀ ਠੀਕ ਹੋ?
ਕਹਿੰਦੇ ਕਿ ਕਿ ਤੁਹਾਡੀ ਬੋਲੀ ਬਹੁਤ ਵਧੀਆ, ਉਹ ਕੀ?
<laughs> ਦੇਖੋ ਜੀ, ਤੁਹਾਡੇ ਸਾਹਮਣੇ ਸਾਹਿਬ ਜੀ, ਜਿਸ ਤਰ੍ਹਾਂ ਗਾਹਕ ਡੀਲ ਕਰਨਾ ਇਹ ਕਸਟਮਰ ਦੇ ਹੱਥ ਹੁੰਦਾ ਹੈ ਤੇ ਦੁਕਾਨਦਾਰ ਦੇ ਹੱਥ ਹੁੰਦਾ ਹੈ। ਕਸਟਮਰ ਨੂੰ ਹੁੰਦਾ ਵੀ ਜੇ ਮੈਂ ਮਿੱਠੀ ਗੱਲ ਕਰਾਂਗਾ, ਅੱਗੋਂ ਦੁਕਾਨਦਾਰ ਵੀ ਮਿੱਠੀ ਕਰੇਗਾ। ਜੇ ਅੱਗੋਂ ਉਹਨੂੰ ਕਰੇਗਾ, ਉਹਨੂੰ ਤੇ ਉਹ ਕਿਸੇ ਵੇਲੇ ਗੁੱਸਾ ਆ ਹੀ ਜਾਂਦਾ ਹੈ। ਬਾਕੀ ਮੈਂ ਤੇ ਪ੍ਰਮਾਤਮਾ ਅੱਗੇ ਇਹੋ ਅਰਦਾਸ ਕਰਨਾ ਵਾ, ਕਸਟਮਰ ਮੇਰਾ ਸਹੀ ਗੱਲ ਕਰੇ ਤੇ ਮੈਨੂੰ ਵੀ ਸਹੀ ਆਵੇ। ਮੈਂ ਤਾਂ ਕੋਈ ਕਹਿ ਨਹੀਂ ਸਕਦਾ ਤੇ ਨਾ ਮੈਂ ਕੋਈ ਗੁੱਸੇ ਗਿਲੇ ਵਾਲੀ ਅੱਜ ਤੱਕ ਦਿਲ ਦੇ ਵਿੱਚ ਰੱਖੀ ਹੈ।
ਕਹਿੰਦੇ ਬੱਚੇ ਆਉਂਦੇ ਨੇ ਪਿਆਰ ਨਾਲ, ਕਹਿੰਦੇ ਕੀ ਨੇ ਵੈਸੇ?
ਹਾਂਜੀ ਅੰਕਲ ਜੀ, ਕੁਲਚਾ ਦਿਓ ਦਸ ਰੁਪਏ ਦਾ, ਦੇ ਦਿੰਨੇ ਆ। ਹਾਂਜੀ, ਇਹ ਵੱਡੇ ਹੈਗੇ ਭੈਣ ਭਰਾ, ਉਹ ਵੀ ਮੰਗਦੇ ਨੇ।
ਤੁਹਾਡੇ ਕਾਕੇ ਜਿੰਨੇ ਦਸ ਨਹੀਂ ਚਾ।
ਕਿਸੇ ਵੇਲੇ ਕਸਟਮਰ ਇਹੋ ਜਿਹੇ ਹੁੰਦੇ ਨੇ, ਇਹ ਐਵੇਂ ਜਾਣ ਕੇ ਕਹਿ ਛੱਡਣਗੇ, ਅੰਕਲ ਜੀ ਦਸ ਰੁਪਏ ਦਾ ਕੁਲਚਾ, ਉੱਤੇ ਮੱਖਣ ਵੀ ਲਾ ਦਿਓ। ਤੁਸੀਂ ਦੱਸੋਗੇ ਇੰਨੀ ਕੁ ਮਹਿੰਗਾਈ ਵਿੱਚ ਮੈਂ ਲਾ ਸਕਦਾ ਵਾਂ? ਮੈਂ ਤਾਂ ਵੀਹ ਰੁਪਏ ਨੂੰ ਮੈਂ ਲਾ ਕੇ ਦਵਾਂਗਾ। ਮੈਂ ਹੁਣ ਵੀ ਕਹਿ ਰਿਹਾ ਵੀਹ ਰੁਪਏ ਨੂੰ ਮੈਂ ਮੱਖਣ ਲਾ ਕੇ ਦਵਾਂਗਾ, ਤੀਹ ਰੁਪਏ ਨੂੰ ਮੱਖਣ ਲਾ ਕੇ ਦਵਾਂਗਾ, ਦਸ ਰੁਪਏ ਨੂੰ ਮੇਰੀ ਹੱਥ ਖੜੇ ਜੇ।
ਦਸ ਰੁਪਏ ਦਾ ਹੀ ਬਹੁਤ ਵਧੀਆ ਕੁਲਚਾ ਤੁਸੀਂ ਦੇ ਰਹੇ, ਸੇਵਾ ਹੀ ਕਰਦੇ ਪਏ ਹੋ।
ਹਾਂਜੀ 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 ਹਾਂਜੀ, ਇਹ ਸਭ ਜੀ ਚਨੇ ਜੇ, ਇਹ ਚਟਨੀ ਨਾਲ। ਇਹ ਵੇਖੋ, ਇਹ ਚਨੇ ਜੇ, ਇਹ ਚਨੇ ਵੀ।
ਛੇ ਜੀ, ਇਹ ਸਾਰਾ ਕੁਛ ਆਪ ਹੀ ਬਣਾਉਂਦੇ ਜੀ?
ਹਾਂਜੀ, ਇਹ ਸਾਹਿਬ ਜੀ ਮੈਂ ਸਵੇਰੇ ਪੰਜ ਵਜੇ ਉੱਠ ਕੇ ਤਿਆਰ ਕਰਦਾ ਜੀ। ਇਹ ਵੇਖੋ,
ਕਹਿੰਦੇ ਵੈਸੇ ਜਦੋਂ ਤੁਸੀਂ ਆ ਜਾਂਦੇ ਹੋ ਘਰ, ਘਰ ਦੇ ਬੱਚੇ ਆ ਜਾਂਦੇ ਨੇ ਤੁਹਾਡੇ ਕੋਲ ਉਸੇ ਟਾਈਮ ਹੀ?
ਇਹ ਵੇਖੋ। ਹਾਂਜੀ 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 ਹਾਂਜੀ
ਘਰ ਦੇ ਬੱਚੇ।
ਇਹ ਤੁਹਾਡੀ ਵਾਈਫ ਨਹੀਂ ਜੀ?
ਹਾਂਜੀ ਹਾਂਜੀ ਹਾਂਜੀ।
ਕਦੀ ਵੈਸੇ ਲੜਦੇ ਨਹੀਂ, ਇੰਨਾ ਕੁਲਚਾ ਸਸਤਾ ਦੇ ਦਿੰਦੇ?
ਮਹਾਰਾਜ, ਲੜਾਈ ਤਾਂ ਹੁੰਦੀ ਹੁੰਦੀ ਹੈ। ਉਹ ਕਹਿੰਦੇ ਵੀ ਅੱਜ ਦੀ ਮਹਿੰਗਾਈ ਵਿੱਚ ਤੁਸੀਂ ਦਸ ਰੁਪਏ ਫੜਾ ਫੜਿਆ ਜੇ, ਕਹਿੰਦੇ ਭਾੜਾ ਦਸ ਰੁਪਏ ਦਾ ਫੜਿਆ। ਮੈਂ ਕਿਹਾ ਕੋਈ ਨਹੀਂ, ਜਿੰਦੇ ਜਿੰਦੇ ਮੈਂ ਦਸ ਰੁਪਏ ਦਾ ਖਵਾਉਣਾ ਹੀ ਖਵਾਉਣਾ ਔਰ ਬੱਚਿਆਂ ਨੂੰ ਖਵਾਉਣਾ ਮੈਂ।
ਬੱਚਿਆਂ ਨੂੰ ਖਵਾਉਣਾ।
ਜੀ ਹਾਂਜੀ।
ਕਿਆ ਬਾਤ, ਬਹੁਤ ਵਧੀਆ ਸੇਵਾ ਲੱਗੀ ਅੰਕਲ ਜੀ ਤੁਹਾਡੀ।
ਹਾਂਜੀ ਹਾਂਜੀ।
ਜੇ ਕਿਸੇ ਨੇ ਕੁਲਚਾ ਖਾਣਾ ਆਉਣਾ ਹੋਵੇ ਤੁਹਾਡੇ ਕੋਲ ਦਸ ਰੁਪਏ ਦਾ?
ਇਹ ਵੇਖੋ। ਹਾਂਜੀ, ਦਸ ਰੁਪਏ ਦਾ ਸਾਹਿਬ ਜੀ। ਮੈਂ ਡੈਮਗੰਜ ਮੇਨ ਬਾਜ਼ਾਰ, ਸੋਮਨਾਥ ਕੁਲਚੇ ਵਾਲਾ, ਮੋਬਾਈਲ ਨੰਬਰ ਹੈਗਾ ਤਿੰਨ ਨੌਂ ਇੱਕ ਛੇ ਚਾਰ ਦੋ ਪੰਜ ਛੇ ਛੇ ਅੰਮ੍ਰਿਤਸਰ।
ਕਿਆ ਬਾਤ। ਅੰਕਲ, ਵੈਸੇ ਕਹਿੰਦੇ ਚੈਲੰਜ ਵੀ ਕਰਦੇ ਹੋ, ਮਤਲਬ ਕੋਈ ਦਸ ਰੁਪਏ ਦਾ ਕੁਲਚਾ ਨਹੀਂ ਦੇ ਸਕਦਾ।
ਆ ਕਸਟਮਰ ਵੀ ਆਏ ਨਾਲ। ਹਾਂਜੀ ਹਾਂਜੀ, ਇਹ ਦੇਖੋ ਜੀ, ਇਹ ਤੁਹਾਡੇ ਸਾਹਮਣੇ ਆ, ਕੋਈ ਦਸ ਰੁਪਏ ਦਾ ਦਿੰਦਾ ਨਹੀਂਗਾ ਸ਼ਹਿਰ ਦੇ ਵਿੱਚ।
ਪਹਿਲੇ ਤੇ ਹਾਂਜੀ ਆਂਟੀ, ਕਿੰਨੀ ਕੁ ਲੜਾਈ ਹੁੰਦੀ ਹੈ ਜੀ ਵੈਸੇ? ਸਮਾਈਲ ਦੱਸ ਰਹੀ ਹੈ, ਕਹਿੰਦੇ ਲੜਦੇ ਬਹੁਤ। ਪਿਆਰ ਕਿੰਨਾ ਕੁ ਹੈ ਆਂਟੀ?
ਬਹੁਤ ਜ਼ਿਆਦਾ ਜੀ।
ਕਿਆ ਲੜਾਈ ਰੋਜ਼ ਹੀ ਹੁੰਦੀ ਹੈ ਵੈਸੇ?
ਨਹੀਂ, ਲੜਾਈ ਤਾਂ ਨਹੀਂ ਸਾਡੀ ਹੁੰਦੀ। ਉਹ ਇਹਨੂੰ ਫਿਰ ਘਰਾਂ ਵਿੱਚ ਤੁਹਾਨੂੰ ਪਤਾ ਦੋ ਭਾਂਡੇ ਕਿਸੇ ਕਿਸੇ ਖੜਕਦੇ ਆ, ਪਰ ਸਾਡੇ ਨਹੀਂ ਖੜਕਦੇ,
ਆਂਟੀ, ਵੈਸੇ ਕਿੰਨੀ ਕੁ ਵਧੀਆ?
ਕਿਉਂਕਿ ਬਾਹਰ ਬਾਹਰ ਹੀ ਖੜਕਾ ਦਿੰਦੇ ਆ, ਘਰ 'ਚ ਨਹੀਂ ਖੜਕਾਉਂਦੇ।
ਅੱਛਾ।
ਇੱਥੇ ਰੇਹੜੀ ਤੇ ਖੜਕਦੇ।
ਰੇਹੜੀ ਤੇ ਖੜਕਦੇ ਆ, ਕਿਸੇ ਵੇਲੇ ਗੁੱਸਾ ਆ ਜਾਂਦਾ ਨਾ।
ਦਸ ਰੁਪਏ ਦਾ ਕੁਲਚਾ ਦੇ।
ਹਾਂਜੀ।
ਵੈਸੇ ਵਧੀਆ ਸੇਵਾ, ਮਤਲਬ ਜਿਸ ਤਰ੍ਹਾਂ ਇਹ ਸੇਵਾ ਕਰਦੇ ਪਏ ਨੇ, ਬਹੁਤ ਵਧੀਆ।
ਹਾਂ, ਬਹੁਤ ਵਧੀਆ।
ਕਿਆ ਬਾਤ ਹੈ। ਲੋਕ ਹੀ ਆ ਕੇ ਕਹਿੰਦੇ ਨੇ ਜਦੋਂ ਮਤਲਬ?
ਹਾਂ, ਲੋਕੀ ਕਹਿੰਦੇ ਬਹੁਤ ਵਧੀਆ।
ਵਧੀਆ ਜੀ।
ਹਾਂਜੀ।
ਠੀਕ ਹੈ ਅੰਕਲ, thank you ਜੀ।
Thank you ਜੀ, ਧੰਨਵਾਦ ਜੀ ਸਾਹਿਬ ਜੀ। ਵੀਡੀਓ ਵਾਲੇ ਭਾਜੀ ਦਾ ਮੇਰਾ ਬਹੁਤ ਬਹੁਤ ਧੰਨਵਾਦ ਹੈ। ਮੇਰੇ ਕੋਲ ਦੂਰੋਂ ਚੱਲ ਕੇ ਆਏ ਆ, ਮੈਂ ਇਹਨਾਂ ਦਾ ਬਹੁਤ ਰਿਣੀ ਆ, ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਨਾ ਵਾ। ਗੁਰੂ ਰਾਮਦਾਸ ਦੀ ਨਗਰੀ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।